ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar channel ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਜੇਕਰ ਦੋ ਹਜ਼ਾਰ ਚੌਵੀ ਦੇ ਵਿੱਚ ਆਪਾਂ ਇਹਨਾਂ ਦਸ ਗੱਲਾਂ ਦਾ ਧਿਆਨ ਰੱਖੀਏ ਤਾਂ ਦਿਨਾਂ ਦੇ ਵਿੱਚ ਅਮੀਰ ਹੋ ਸਕਦੇ ਹਾਂ, ਪੈਸੇ ਪੱਖੋਂ ਹੱਥ ਵਧੀਆ ਹੋ ਜਾਵੇਗਾ। ਤਾਂ ਫਿਰ ਆਓ ਅੱਜ ਦੀ ਵੀਡੀਓ ਦੇ ਰਾਹੀਂ ਜਾਣਦੇ ਹਾਂ ਕਿ ਇਹ ਕਿਹੜੇ ਦਸ ਕੰਮ ਨੇ ਜਾਂ ਕਿਹੜੀਆਂ ਦਸ ਗੱਲਾਂ ਨੇ। ਇਹਨਾਂ ਬਾਰੇ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਨੀ ਆ, ਇਸ ਕਰਕੇ ਵੀਡੀਓ ਨੂੰ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਿਓ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਅਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ, ਆਪਣੇ ਸੁਝਾਅ ਜ਼ਰੂਰ ਦੱਸਿਆ ਕਰੋ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਦੇਖੋ ਜੀ, ਕਹਿਣ ਨੂੰ ਤਾਂ ਭਾਵੇਂ ਹਰ ਕੋਈ ਕਹਿ ਦਿੰਦਾ ਕਿ ਭਾਈ ਪੈਸੇ ਦੇ ਮਗਰ ਨਾ ਭੱਜੋ, ਪੈਸਾ ਹੀ ਜ਼ਿੰਦਗੀ ਦੇ ਵਿੱਚ ਸਭ ਕੁਝ ਨਹੀਂ ਹੁੰਦਾ, ਹਰ ਥਾਂ ਤੇ ਪੈਸਾ ਕੰਮ ਨਹੀਂ ਆਉਂਦਾ, ਪਰ ਅਸਲੀਅਤ ਇਹ ਆ ਵੀ ਕੁਝ ਐਸੀਆਂ ਥਾਵਾਂ ਨੇ ਜਿੱਥੇ ਸਿਰਫ ਪੈਸਾ ਕੰਮ ਆਉਂਦਾ ਏ, ਜਿੱਥੇ ਹੋਰ ਕੋਈ ਕੁਝ ਵੀ ਕੰਮ ਨਹੀਂ ਕਰ ਸਕਦਾ, ਕਿਉਂਕਿ ਪੈਸਾ ਹਰ ਇੱਕ ਇਨਸਾਨ ਦੀ ਲੋੜ ਆ। ਘਰ ਦੇ ਵਿੱਚ ਗਰੀਬੀ ਹੋਵੇ ਨਾ ਤਾਂ ਬਹੁਤ ਮੁਸ਼ਕਲ ਆ ਜਾਂਦੀ ਆ, ਕਿਉਂਕਿ ਸਾਡੀਆਂ ਜੋ ਵੀ ਰੋਜ਼ਾਨਾ ਦੀਆਂ ਲੋੜਾਂ ਜ਼ਰੂਰਤਾਂ ਨੇ ਇਹ ਸਭ ਕੁਝ ਪੈਸੇ ਦੇ ਨਾਲ ਮਿਲਦੀਆਂ ਨੇ। ਰੋਟੀ, ਕੱਪੜਾ, ਮਕਾਨ ਇਹ ਪੈਸੇ ਦੇ ਨਾਲ ਮਿਲਦੇ ਨੇ। ਇਸ ਕਰਕੇ ਸਾਡੇ ਲਈ ਪੈਸਾ ਕਮਾਉਣਾ ਬਹੁਤ ਜ਼ਰੂਰੀ ਆ। ਪਰ ਹਾਂ, ਇਸ ਗੱਲ ਦਾ ਧਿਆਨ ਜ਼ਰੂਰ ਰੱਖਣਾ ਚਾਹੀਦਾ ਏ ਵੀ ਪੈਸੇ ਦੇ ਮਗਰ ਕਮਲੇ ਨਹੀਂ ਹੋ ਜਾਣਾ। ਇਹ ਨਹੀਂ ਆ ਵੀ ਪੈਸਾ ਕਮਾਉਣ ਦੇ ਲਈ ਗਲਤ ਰਾਹ ਹੀ ਚੁਣ ਲੈਣਾ, ਕਿਉਂਕਿ ਕੁਝ ਲੋਕ ਪੈਸਾ ਕਮਾਉਣ ਦੇ ਲਈ ਗਲਤ ਸੰਗਤ ਦੇ ਵਿੱਚ ਪੈ ਜਾਂਦੇ ਨੇ, ਗਲਤ ਰਾਹ ਚੁਣ ਲੈਂਦੇ ਨੇ। ਪਰ ਬੰਦਾ ਇੱਕ ਵਾਰ ਗਲਤ ਸੰਗਤ ਦੇ ਵਿੱਚ ਪੈ ਜਾਵੇ, ਗਲਤ ਰਸਤੇ ਤੇ ਚੱਲਣਾ ਸ਼ੁਰੂ ਕਰ ਦੇਵੇ ਨਾ, ਫਿਰ ਉੱਥੋਂ ਵਾਪਸ ਮੁੜਨਾ ਬਹੁਤ ਔਖਾ ਹੋ ਜਾਂਦਾ ਏ। ਤਾਂ ਇਸ ਲਈ ਹਮੇਸ਼ਾ ਇਹ ਗੱਲ ਤਾਂ ਧਿਆਨ ਦੇ ਵਿੱਚ ਹੋਣੀ ਚਾਹੀਦੀ ਹੈ ਵੀ ਕਿਰਤ ਹੱਕ ਸੱਚ ਦੀ ਹੋਵੇ, ਕਿਉਂਕਿ ਹੱਕ ਸੱਚ ਦੀ ਕਿਰਤ ਦੇ ਵਿੱਚ ਹੀ ਸਤਿਗੁਰ ਸੱਚੇ ਪਾਤਸ਼ਾਹ ਬਰਕਤਾਂ ਪਾਉਂਦੇ ਨੇ। ਤਾਂ ਪੈਸਾ ਕਮਾਉਣਾ ਚੰਗੀ ਗੱਲ ਆ। ਕਈ ਲੋਕ ਇਹ ਵੀ ਕਹਿੰਦੇ ਆ ਵੀ ਭਾਈ ਗਰੀਬ ਘਰ ਦੇ ਵਿੱਚ ਪੈਦਾ ਹੋਣਾ ਇਹ ਮਾੜੀ ਗੱਲ ਨਹੀਂ ਆ, ਪਰ ਜੇਕਰ ਗਰੀਬ ਘਰ ਦੇ ਵਿੱਚ ਪੈਦਾ ਹੋ ਕੇ ਗਰੀਬ ਘਰ ਹੀ ਮਰ ਗਏ ਤਾਂ ਇਹ ਸਾਡੇ ਲਈ ਮਾੜੀ ਗੱਲ ਆ ਕਿ ਅਸੀਂ ਆਪਣੀ ਗਰੀਬੀ ਦੇ ਵਿੱਚੋਂ ਬਾਹਰ ਆਉਣ ਦੇ ਲਈ ਕੋਈ ਉੱਦਮ ਹੀ ਨਹੀਂ ਕੀਤਾ, ਅਸੀਂ ਮਿਹਨਤ ਹੀ ਨਹੀਂ ਕੀਤੀ, ਕੋਸ਼ਿਸ਼ ਹੀ ਨਹੀਂ ਕੀਤੀ, ਕਿਉਂਕਿ ਕੋਸ਼ਿਸ਼ ਕੀਤਿਆਂ ਹਰ ਕੰਮ ਆਪਾਂ ਕਰ ਸਕਦੇ ਹਾਂ। ਤਾਂ ਜੇ ਘਰ ਦੇ ਵਿੱਚ ਗਰੀਬੀ ਆ, ਤੰਗੀ ਆ, ਪਰੇਸ਼ਾਨੀ ਆ, ਤਾਂ ਉਹਦੇ ਵਿੱਚੋਂ ਬਾਹਰ ਆਉਣ ਦੀ ਕੋਸ਼ਿਸ਼ ਸਾਨੂੰ ਕਰਨੀ ਚਾਹੀਦੀ ਆ, ਮਿਹਨਤ ਕਰਨੀ ਚਾਹੀਦੀ ਆ। ਤਾਂ ਅਮੀਰ ਆਪਾਂ ਕਿੰਝ ਹੋ ਸਕਦੇ ਆ? ਜਦੋਂ ਅਸੀਂ ਆਪਣੇ ਘਰ ਦੇ ਵਿੱਚ ਗਰੀਬੀ ਆਉਣ ਦੇ ਕਾਰਨਾਂ ਬਾਰੇ ਜਾਣੂ ਹੋਵਾਂਗੇ। ਤਾਂ ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਵੀ ਅਸੀਂ ਗਰੀਬੀ ਤੋਂ ਕਿੰਜ ਬਚੀਏ। ਤਾਂ ਸਤਿਗੁਰ ਸੱਚੇ ਪਾਤਸ਼ਾਹ ਨੇ ਇੱਥੇ ਸਾਨੂੰ ਬੜੀ ਸੋਹਣੀ ਗੱਲ ਸਮਝਾਈ ਆ, ਆਪ ਬੀਜ ਆਪੇ ਹੀ ਖਾਵਣਾ, ਭਾਵ ਕਿ ਜੋ ਵੀ ਸਾਡੇ ਕਰਮ ਆ ਨਾ, ਜੋ ਕਮਾ ਰਹੇ ਆ, ਉਹੀ ਸਾਨੂੰ ਭੋਗਣੇ ਪੈਣੇ ਆ। ਤਾਂ ਜਦੋਂ ਫਿਰ ਸਾਨੂੰ ਪਤਾ ਹੈ ਵੀ ਸਾਡਾ ਬੀਜਿਆ ਹੋਇਆ ਸਾਨੂੰ ਹੀ ਖਾਣਾ ਪੈਣਾ, ਤਾਂ ਕਿਉਂ ਨਾ ਚੰਗੇ ਬੀਜ ਬੀਜੀਏ, ਮਾੜੇ ਬੀਜ ਬੀਜਣ ਤੋਂ ਬਚੀਏ, ਮਾੜੀਆਂ ਆਦਤਾਂ ਤੋਂ ਬਚੀਏ। ਦੇਖੋ, ਹਰ ਬੰਦੇ ਦੇ ਘਰ ਦਾ ਗੁਜ਼ਾਰਾ ਕਿਸੇ ਨਾ ਕਿਸੇ ਜੀਅ ਕਰਕੇ ਚੱਲਦਾ ਏ, ਭਾਵ ਕਿ ਉਹ ਆਪਣੇ ਘਰ ਦੇ ਲਈ ਕਮਾਈ ਕਰ ਰਿਹਾ ਹੈ, ਕਮਾਈ ਕਰਕੇ ਪੈਸਾ ਲਿਆ ਰਿਹਾ ਹੈ। ਹਾਂ, ਪੈਸਾ ਕਮਾਉਣ ਦੇ ਤਰੀਕੇ ਸਭ ਦੇ ਵੱਖ-ਵੱਖ ਹੋ ਸਕਦੇ ਆ, ਘਰ ਦੀ ਕਮਾਈ ਵੱਖ-ਵੱਖ ਹੋ ਸਕਦੀ ਆ। ਜਿਵੇਂ ਕਿਸੇ ਦੇ ਘਰ ਦੇ ਵਿੱਚ ਮਹੀਨੇ ਬਾਅਦ ਦਸ ਪੰਦਰਾਂ ਹਜ਼ਾਰ ਆਉਂਦਾ ਹੈ, ਹੁਣ ਕਿਸੇ ਦੇ ਘਰ ਦੇ ਵਿੱਚ ਤੀਹ ਚਾਲੀ ਹਜ਼ਾਰ ਆ ਸਕਦਾ ਹੈ। ਤਾਂ ਇੱਥੇ ਆਪਾਂ ਧਿਆਨ ਕਿਸ ਗੱਲ ਦਾ ਰੱਖਣਾ ਹੈ? ਜੇ ਗਰੀਬੀ ਤੋਂ ਬਚਣਾ ਹੈ ਨਾ, ਤਾਂ ਸਭ ਤੋਂ ਪਹਿਲੀ ਗੱਲ ਪੱਲੇ ਬੰਨ੍ਹਣੀ ਆ ਵੀ ਕਦੇ ਵੀ ਦੂਜਿਆਂ ਦੀ ਰੀਸ ਕਰਨ ਦੇ ਚੱਕਰ ਵਿੱਚ ਨਹੀਂ ਪੈਣਾ ਜਾਂ ਦੂਜਿਆਂ ਦੀ ਬਰਾਬਰੀ ਕਰਨ ਦੇ ਚੱਕਰ ਵਿੱਚ ਆਪਣਾ ਨੁਕਸਾਨ ਨਹੀਂ ਕਰਨਾ। ਕਈ ਲੋਕ ਕੀ ਕਰਦੇ ਨੇ ਕਿ ਉਹਨਾਂ ਲੋਕਾਂ ਵੱਲ ਦੇਖ ਕੇ ਆਪਣੇ ਖਰਚੇ ਵਧਾ ਲੈਂਦੇ ਨੇ ਜਿਨ੍ਹਾਂ ਦੀ ਆਮਦਨੀ ਜ਼ਿਆਦਾ ਹੈ, ਕਿਉਂਕਿ ਹੁਣ ਜਿਸ ਬੰਦੇ ਦੀ ਆਮਦਨੀ ਜ਼ਿਆਦਾ ਹੈ ਉਹ ਖੁੱਲ੍ਹਾ ਖਰਚਾ ਕਰ ਸਕਦਾ ਹੈ, ਪਰ ਜੇਕਰ ਸਾਡੀ ਕਮਾਈ ਘੱਟ ਆ, ਆਮਦਨੀ ਘੱਟ ਆ, ਅਸੀਂ ਖਰਚੇ ਵਧਾ ਲਵਾਂਗੇ ਤਾਂ ਫਿਰ ਅਸੀਂ ਮੁਸ਼ਕਲ ਦੇ ਵਿੱਚ ਫਸਾਂਗੇ ਨਾ, ਕਰਜ਼ਾ ਚੁੱਕਣਾ ਪੈਣਾ ਹੈ। ਤਾਂ ਕਈ ਲੋਕ ਰੀਸੋ ਰੀਸ ਵੀ ਜੇ ਫਲਾਣੇ ਨੇ ਘਰ ਵਿੱਚ ਆਹ ਚੀਜ਼ ਲੈ ਕੇ ਆਂਦੀ ਹੈ ਤਾਂ ਮੈਂ ਵੀ ਲੈ ਕੇ ਆਵਾਂਗਾ, ਜਾਂ ਕਈ ਲੋਕ ਦੂਸਰਿਆਂ ਨੂੰ ਨੀਚਾ ਦਿਖਾਉਣ ਵਾਸਤੇ, ਉਹਨਾਂ ਦੀ ਬਰਾਬਰੀ ਕਰਨ ਵਾਸਤੇ ਬਹੁਤ ਫਾਲਤੂ ਖਰਚਾ ਕਰ ਬੈਠਦੇ ਨੇ। ਅਤੇ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਸਭ ਤੋਂ ਵੱਧ ਜੇ ਆਪਾਂ ਵੇਖੀਏ ਨਾ, ਪੈਸਾ ਜਾਂਦਾ ਹੈ ਲੀੜੇ ਕੱਪੜੇ ਤੇ। ਆ ਫੈਸ਼ਨ ਦੇ ਦੌਰ ਦੇ ਵਿੱਚ ਸਭ ਤੋਂ ਵੱਧ ਖਰਚਾ ਘਰ ਦੇ ਜੀਆਂ ਦੇ ਕੱਪੜਿਆਂ ਤੇ ਹੋ ਜਾਂਦਾ ਹੈ। ਕਿਸੇ ਵੀ ਵਿਆਹ ਸ਼ਾਦੀ ਤੇ ਜਾਣਾ ਹੋਵੇ, ਪਾਰਟੀ ਤੇ ਜਾਣਾ ਹੋਵੇ, ਤਾਂ ਜਿੱਥੇ ਜਾਣਾ ਹੈ ਉਹਨਾਂ ਨੂੰ ਸ਼ਗਨ ਘੱਟ ਦੇ ਕੇ ਆਉਂਦੇ ਨੇ ਤੇ ਆਪਣੇ ਤੇ ਖਰਚਾ ਵੱਧ ਕਰਕੇ ਜਾਂਦੇ ਨੇ। ਸਭ ਦਾ ਹਾਲ ਇਹੋ ਹੀ ਆ, ਹਰ ਘਰ ਦਾ ਹਾਲ ਇਹੋ ਆ, ਇੱਕ ਦੀ ਗੱਲ ਨਹੀਂ ਆ। ਤਾਂ ਜੇਕਰ ਆਪਾਂ ਇਹਨਾਂ ਖਰਚਿਆਂ ਨੂੰ ਥੋੜ੍ਹਾ ਜਿਹਾ ਘਟਾ ਲਈਏ, ਸਿਰਫ ਕੱਪੜੇ ਦਾ ਹੀ ਨਹੀਂ, ਹੋਰ ਵੀ ਬਹੁਤ ਫਾਲਤੂ ਖਰਚੇ ਹੋਣਗੇ। ਮੇਰਾ ਧਿਆਨ ਇਸ ਵਕਤ ਸਿਰਫ ਇੱਧਰ ਗਿਆ ਏ, ਜਿਹੜੇ ਹੋਰ ਫਾਲਤੂ ਖਰਚੇ ਨੇ ਉਹ ਤੁਸੀਂ ਕਮੈਂਟ ਬਾਕਸ ਦੇ ਵਿੱਚ ਦੱਸਿਓ ਜੀ। ਬਸ ਆਪਾਂ ਕੀ ਕਰਨਾ ਵੀ ਜੋ ਵੀ ਸਾਡੇ ਫਾਲਤੂ ਖਰਚੇ ਆ ਨਾ, ਉਹਨਾਂ ਨੂੰ ਘਟਾਉਣਾ ਏ। ਜਿੱਥੇ ਖਰਚਾ ਕਰਨ ਤੋਂ ਸਰ ਸਕਦਾ ਏ ਉੱਥੇ ਆਪਾਂ ਸਾਰਨਾ ਏ। ਵੱਧ ਤੋਂ ਵੱਧ ਸਾਨੂੰ ਕੋਈ ਕੰਜੂਸ ਕਹਿ ਲਵੇਗਾ ਨਾ, ਕਹਿ ਲਵੇ, ਪਰ ਆਪਾਂ ਆਪਣਾ ਪੈਸਾ ਤਾਂ ਬਚਾ ਲਵਾਂਗੇ ਜਿਹੜਾ ਸਾਡੇ ਔਖੇ ਵੇਲੇ ਕੰਮ ਆਵੇਗਾ। ਤਾਂ ਜਦੋਂ ਵੀ ਘਰ ਦੇ ਵਿੱਚ ਕਮਾਈ ਆਉਂਦੀ ਆ ਨਾ, ਆਪਣੇ ਖਰਚਿਆਂ ਦਾ ਹਿਸਾਬ ਕਿਤਾਬ ਲਗਾ ਕੇ ਜੋ ਪੈਸਾ ਬਚਦਾ ਏ ਉਹਦੇ ਵਿੱਚੋਂ ਕੁਝ ਪੈਸਾ ਕੱਢ ਕੇ ਸਾਈਡ ਦੇ ਉੱਤੇ ਰੱਖ ਦੇਣਾ ਚਾਹੀਦਾ ਏ, ਤਾਂ ਜੋ ਸਾਡੇ ਔਖੇ ਵੇਲੇ ਕੰਮ ਆਵੇ। ਕਹਿੰਦੇ ਬੂੰਦ ਬੂੰਦ ਦੇ ਨਾਲ ਸਾਗਰ ਭਰਦਾ ਏ। ਰੋਜ਼ ਦਾ ਸੌ ਸੌ ਰੁਪਈਆ ਵੀ ਕੱਢਾਂਗੇ ਨਾ, ਤਾਂ ਵੀ ਕਿੱਥੇ ਜਾ ਕੇ ਗੱਲ ਪਹੁੰਚਣੀ ਆ। ਤਾਂ ਕਦੇ ਵੀ ਫਾਲਤੂ ਖਰਚੇ ਨਹੀਂ ਕਰਨੇ, ਐਵੇਂ ਹੀ ਰੀਸੋ ਰੀਸ ਆਪਣੇ ਸਿਰ ਦੇ ਉੱਤੇ ਕਰਜ਼ਾ ਨਹੀਂ ਚੜ੍ਹਾ ਲੈਣਾ। ਆਪਣੀ ਚਾਦਰ ਦੇਖ ਕੇ ਫੇਰ ਪੈਰ ਪਸਾਰਨਾ ਹੈ, ਭਾਵ ਕਿ ਆਪਣੀ ਆਮਦਨੀ ਦੇਖ ਕੇ ਖਰਚਾ ਕਰਨਾ ਹੈ। ਆਮਦਨੀ ਤੋਂ ਵੱਧ ਖਰਚੇ ਕਰਾਂਗੇ ਤਾਂ ਮੁਸ਼ਕਲਾਂ ਦੇ ਵਿੱਚ ਫਸਾਂਗੇ। ਹਾਂ, ਇੱਕ ਮਹੀਨਾ ਤਾਂ ਬੜੀ ਟੌਰ ਬਣਾ ਲਵਾਂਗੇ, ਪਰ ਜਦੋਂ ਅਗਲੇ ਮਹੀਨੇ ਸਾਡੇ ਘਰ ਦੇ ਬੂਹੇ ਅੱਗੇ ਉਧਾਰ ਮੰਗਣ ਵਾਲਿਆਂ ਦੀਆਂ ਲਾਈਨਾਂ ਲੱਗ ਗਈਆਂ ਨਾ, ਪਤਾ ਫੇਰ ਲੱਗਣਾ ਹੈ ਉਹ ਕੀਤੇ ਹੋਏ ਵਿਖਾਵੇ ਦਾ। ਤਾਂ ਹਮੇਸ਼ਾ ਸਾਦਗੀ ਦਾ ਜੀਵਨ ਜਿਉਣਾ ਚਾਹੀਦਾ ਹੈ। ਸੇਵਿੰਗ ਕਰਨੀ ਬਹੁਤ ਜ਼ਰੂਰੀ ਆ, ਕਿਉਂਕਿ ਔਖੇ ਵੇਲੇ ਕੋਈ ਨਹੀਂ ਨਾਲ ਖੜਦਾ ਹੁੰਦਾ। ਜੇ ਘਰ ਦੇ ਵਿੱਚ ਪੈਸੇ ਹੈ ਤਾਂ ਬੰਦਾ ਕੱਢ ਕੇ ਲਾ ਲੂਗਾ, ਨਹੀਂ ਤੇ ਫਿਰ ਦਰ ਦਰ ਤੋਂ ਜਾ ਕੇ ਮੰਗਣੇ ਪੈਂਦੇ ਆ। ਤੇ ਫਿਰ ਇਹਦੋਂ ਚੰਗਾ ਇਹ ਆ ਵੀ ਆਪਾਂ ਪਹਿਲਾਂ ਹੀ ਸੋਚ ਸਮਝ ਕੇ ਚੱਲੀਏ। ਸ਼ੌਂਕ ਰੀਝਾਂ ਪੁਗਾਉਣ ਨੂੰ ਹਰ ਇੱਕ ਦਾ ਦਿਲ ਕਰਦਾ ਏ। ਦੁਨੀਆ ਦੀ ਚਕਾਚੌਂਧ ਦੇਖ ਕੇ ਬਥੇਰਾ ਜੀਅ ਕਰਦਾ ਵੀ ਆਪਾਂ ਵੀ ਆਹ ਚੀਜ਼ ਲੈ ਲਈਏ, ਉਹ ਚੀਜ਼ ਲੈ ਲਈਏ, ਪਰ ਆਪਣੇ ਘਰ ਦਾ ਹਿਸਾਬ ਕਿਤਾਬ ਦੇਖਣਾ ਚਾਹੀਦਾ ਹੈ। ਜੇ ਹੁਣ ਮਹਿੰਗਾ ਸੂਟ ਪਾ ਕੇ ਅੰਦਰ ਚਿੰਤਾ ਹੀ ਵੱਢ ਵੱਢ ਖਾਈ ਗਈ ਵੀ ਇੰਨਾ ਮਹਿੰਗਾ ਸੂਟ ਕਿਉਂ ਲੈ ਲਿਆ, ਹਾਏ ਹਾਏ ਜਿਹਦੇ ਤੋਂ ਉਧਾਰ ਪੈਸੇ ਫੜ ਕੇ ਲਿਆ ਸੀ ਹੁਣ ਉਹਦਾ ਉਧਾਰ ਵੀ ਚੁਕਾਉਣਾ ਪੈਣਾ, ਤੇ ਫਿਰ ਇਹੋ ਜਿਹੇ ਮਹਿੰਗੇ ਸੂਟ ਪਾਏ ਦਾ ਕੀ ਫਾਇਦਾ, ਇਹੋ ਜਿਹੇ ਘੁੰਮਣ ਫਿਰਨ ਦਾ ਕੀ ਫਾਇਦਾ, ਜਿੱਥੇ ਘੁੰਮਦੇ ਫਿਰਦੇ ਵੀ ਚਿੰਤਾ ਹੀ ਸਤਾਈ ਜਾਵੇ ਵੀ ਕਰਜ਼ਾ ਚੁੱਕ ਕੇ ਪੈਸਾ ਤੇ ਫਿਰ ਘੁੰਮਣ ਆਏ ਆ। ਸੋ ਓਨਾ ਹੀ ਖਰਚਾ ਕਰਨਾ ਚਾਹੀਦਾ ਹੈ ਜਿੰਨੀ ਸਾਡੀ ਜੇਬ ਇਜਾਜ਼ਤ ਦੇਵੇ। ਜੇਬ ਤੋਂ ਵੱਧ ਕੇ ਖਰਚੇ ਕਰਾਂਗੇ ਤਾਂ ਫਿਰ ਮੁਸ਼ਕਲਾਂ ਦੇ ਵਿੱਚ ਫਸਾਂਗੇ। ਤਾਂ ਪਹਿਲੀ ਗੱਲ ਇਹ ਆ ਵੀ ਆਪਾਂ ਸਮਝਦਾਰੀ ਦੇ ਨਾਲ ਚੱਲਣਾ ਹੈ ਅਤੇ ਸਮਝਦਾਰੀ ਦੇ ਨਾਲ ਨਾਲ ਦੂਜਾ ਕੰਮ ਵੀ ਕਰਨਾ ਹੈ, ਚੰਗੇ ਕਰਮ ਕਮਾਉਣ ਦਾ। ਆਪਣੀ ਕਮਾਈ ਦੇ ਵਿੱਚੋਂ ਦਸਵੰਧ ਜ਼ਰੂਰ ਕੱਢਣਾ ਹੈ, ਕਿਉਂਕਿ ਦਸਵੰਧ ਕੱਢਿਆਂ ਹੀ ਬਰਕਤਾਂ ਪੈਂਦੀਆਂ ਨੇ। ਇਹ ਗੱਲ ਭਾਵੇਂ ਤੁਸੀਂ ਲਿਖ ਕੇ ਰੱਖ ਲਓ। ਜਦੋਂ ਆਪਾਂ ਆਪਣੇ ਗੁਰੂ ਦਾ ਹਿੱਸਾ ਖਾਂਦੇ ਹਾਂ ਨਾ, ਫਿਰ ਜਿੰਨਾ ਮਰਜ਼ੀ ਘਰ ਵਿੱਚ ਆ ਜਾਵੇ ਕਦੇ ਵੀ ਵਾਧਾ ਨਹੀਂ ਪੈਂਦਾ, ਕਿਉਂਕਿ ਗੁਰੂ ਸਾਹਿਬ ਜੀ ਨੇ ਸਾਡੇ ਤੋਂ ਕਿਸੇ ਚੀਜ਼ ਦਾ ਲੁਕੋ ਨਹੀਂ ਰੱਖਿਆ। ਸਤਿਗੁਰ ਸੱਚੇ ਪਾਤਸ਼ਾਹ ਨੇ ਸਾਨੂੰ ਸਿਰਫ ਦਿੱਤਾ ਹੀ ਦਿੱਤਾ ਹੈ ਤੇ ਬਦਲੇ ਦੇ ਵਿੱਚ ਕੀ ਮੰਗਿਆ? ਇੱਕ ਅੰਮ੍ਰਿਤ ਵੇਲਾ ਅਤੇ ਦੂਸਰਾ ਆਪਣੀ ਕੀਤੀ ਹੋਈ ਹੱਕ ਸੱਚ ਦੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ। ਅਤੇ ਉਹ ਦਸਵੰਧ ਵੀ ਸਤਿਗੁਰ ਸੱਚੇ ਪਾਤਸ਼ਾਹ ਨੇ ਆਪਦੇ ਲਈ ਨਹੀਂ ਮੰਗਿਆ, ਕਿਉਂਕਿ ਮਾਲਕ ਦੇ ਘਰ ਦੇ ਵਿੱਚ ਕਿਸੇ ਚੀਜ਼ ਦੀ ਘਾਟ ਨਹੀਂ ਆ। ਸਤਿਗੁਰ ਸੱਚੇ ਪਾਤਸ਼ਾਹ ਨੇ ਦਸਵੰਧ ਕੱਢਣ ਦੇ ਲਈ ਇਸ ਕਰਕੇ ਕਿਹਾ ਵੀ ਸਾਡੇ ਹੱਥੋਂ ਕਿਸੇ ਦਾ ਭਲਾ ਹੋ ਸਕੇ, ਸਾਡੇ ਹੱਥੋਂ ਕੋਈ ਚੰਗਾ ਕੰਮ ਹੋ ਸਕੇ। ਸਾਡੇ ਵੱਲੋਂ ਕੱਢਿਆ ਹੋਇਆ ਦਸਵੰਧ ਆਪਾਂ ਗੁਰੂ ਘਰ ਦੇ ਵਿੱਚ ਵੀ ਦੇ ਕੇ ਆਉਂਦੇ ਆ, ਪਰ ਗੁਰੂ ਸਾਹਿਬ ਜੀ ਨੇ ਕਿਹਾ ਜਿੱਥੇ ਵੀ ਤੈਨੂੰ ਕੋਈ ਲੋੜਵੰਦ ਮਿਲਦਾ ਏ, ਕੋਈ ਗਰੀਬ ਮਿਲਦਾ ਏ ਨਾ, ਤੂੰ ਉੱਥੇ ਹੀ ਮਦਦ ਕਰ ਸਕਦਾ ਏ। ਗਰੀਬ ਦਾ ਮੂੰਹ ਗੁਰੂ ਦੀ ਗੋਲਕ। ਸਤਿਗੁਰੂ ਸੱਚੇ ਪਾਤਸ਼ਾਹ ਨੇ ਸਾਨੂੰ ਇਹ ਬਚਨ ਕੀਤੇ ਨੇ। ਤਾਂ ਜੇਕਰ ਤੁਸੀਂ ਕਿਸੇ ਵੀ ਗਰੀਬ ਦੀ ਸਹਾਇਤਾ ਕਰਨਾ ਚਾਹੁੰਦੇ ਆ, ਕਿਸੇ ਲੋੜਵੰਦ ਦੀ ਸਹਾਇਤਾ ਕਰਨਾ ਚਾਹੁੰਦੇ, ਕਿਸੇ ਦਾ ਇਲਾਜ ਕਰਵਾਉਣਾ ਚਾਹੁੰਦੇ ਆ, ਕਿਸੇ ਬੱਚੇ ਦੀ ਪੜ੍ਹਾਈ ਦੇ ਵਿੱਚ ਮਦਦ ਕਰਨਾ ਚਾਹੁੰਦੇ ਆ, ਤਾਂ ਉੱਥੇ ਆਪਣਾ ਦਸਵੰਧ ਦੇ ਸਕਦੇ ਹੋ। ਗੁਰੂ ਸਾਹਿਬ ਜੀ ਤਾਂ ਵੀ ਸਾਡੇ ਉੱਤੇ ਓਨਾ ਹੀ ਖੁਸ਼ ਹੋਣਗੇ ਜਿੰਨਾ ਗੁਰੂ ਘਰ ਪੈਸਾ ਦਿੱਤਿਆਂ ਹੋਣਗੇ। ਬਲਕਿ ਜਦੋਂ ਆਪਾਂ ਕਿਸੇ ਲੋੜਵੰਦ ਦੇ ਨਾਲ ਜਾ ਕੇ ਖੜ੍ਹਦੇ ਹਾਂ ਨਾ, ਉਹਦਾ ਸਹਾਰਾ ਬਣਦੇ ਹਾਂ, ਤਾਂ ਸਤਿਗੁਰੂ ਸੱਚੇ ਪਾਤਸ਼ਾਹ ਸਾਡੇ 'ਤੇ ਜ਼ਿਆਦਾ ਖੁਸ਼ ਹੁੰਦੇ ਆ, ਕਿਉਂਕਿ ਉਸ ਮਾਲਕ ਦਾ ਕੰਮ ਕਰਨ ਆਪਾਂ ਚਲੇ ਗਏ। ਵਾਹਿਗੁਰੂ ਜੀ ਨੇ ਤਾਂ ਉਸ ਲੋੜਵੰਦ ਦੀ ਮਦਦ ਕਰ ਹੀ ਦੇਣੀ ਆ, ਭਾਵੇਂ ਕਿਤੋਂ ਹੀ ਕਰਨ। ਪਰ ਜੇਕਰ ਆਪਾਂ ਅੱਗੇ ਵੱਧ ਕੇ ਉਹਦਾ ਸਾਥ ਦੇਣ ਤੁਰ ਪਏ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿੰਨੀ ਖੁਸ਼ੀ, ਕਿੰਨੀ ਬਰਕਤ ਸਾਡੀ ਝੋਲੀ ਦੇ ਵਿੱਚ ਪੈ ਜਾਵੇਗੀ। ਕਦੇ ਵੀ ਮਨ ਦੇ ਵਿੱਚ ਵਿਤਕਰੇ ਨਹੀਂ ਰੱਖਣੇ। ਜੇ ਮਾਲਕ ਨੇ ਚਾਰ ਪੈਸੇ ਦੂਜਿਆਂ ਦੇ ਨਾਲੋਂ ਵੱਧ ਦਿੱਤੇ ਆ ਨਾ, ਉਹਨਾਂ ਦਾ ਘਮੰਡ ਨਹੀਂ ਕਰਨਾ, ਹੰਕਾਰ ਨਹੀਂ ਕਰਨਾ, ਉਹਨਾਂ ਨੂੰ ਚੰਗੇ ਪਾਸੇ ਲਾਉਣਾ ਹੈ, ਕਿਉਂਕਿ ਪੈਸਾ ਇੱਕ ਥਾਂ 'ਤੇ ਟਿਕਿਆ ਨਹੀਂ ਰਹਿੰਦਾ। ਅੱਜ ਸਾਡੇ ਕੋਲ ਆ, ਕੱਲ੍ਹ ਨੂੰ ਇਹਨੇ ਪਤਾ ਨਹੀਂ ਕਿੱਥੇ ਚਲੇ ਜਾਣਾ ਏ।
ਇਹ ਤਾਂ ਵਾਹਿਗੁਰੂ ਅਕਾਲ ਪੁਰਖ ਦੀ ਰਜ਼ਾ, ਪਤਾ ਨਹੀਂ ਕਦੋਂ ਸਮਾਂ ਪਲਟੀ ਖਾ ਜਾਵੇ। ਤਾਂ ਜੇਕਰ ਅੱਜ ਦਿਨ ਚੰਗੇ ਆ, ਮਾਲਕ ਨੇ ਸੁੱਖ ਸਹੂਲਤਾਂ ਦਿੱਤੀਆਂ ਨੇ, ਖੁੱਲ੍ਹਾ ਪੈਸਾ ਦਿੱਤਾ ਏ, ਤੇ ਇਹਦੇ ਵਿੱਚੋਂ ਵੱਧ ਤੋਂ ਵੱਧ ਚੰਗੇ ਕਰਮ ਕਮਾਉਣੇ ਚਾਹੀਦੇ ਆ, ਕਿਉਂਕਿ ਚੰਗੇ ਕਰਮ ਕਮਾਵਾਂਗੇ ਤਾਂ ਉਹ ਕਿਤੇ ਨਾ ਕਿਤੇ ਸਾਡੇ ਅੱਗੇ ਆਉਣਗੇ ਅਤੇ ਨਾਲ ਵੀ ਚੰਗੇ ਕਰਮਾਂ ਦੀ ਕਮਾਈ ਹੀ ਜਾਣੀ ਆ। ਬਾਕੀ ਜਿੰਨੀ ਮਰਜ਼ੀ ਕਮਾਈ ਇਕੱਠੀ ਕਰ ਲਈਏ, ਰੱਤਾ ਭਰ ਚੀਜ਼ ਵੀ ਸਾਡੇ ਨਾਲ ਨਹੀਂ ਜਾਣੀ। ਤਾਂ ਬਸ ਜਿੱਥੇ ਵੀ ਕਿਤੇ ਕੋਈ ਲੋੜਵੰਦ ਗਰੀਬ ਮਿਲਦਾ ਏ, ਉਹਦੀ ਮਦਦ ਕਰੀਏ। ਜੇ ਘਰ ਦੇ ਵਿੱਚ ਕੋਈ ਜੀਅ ਆਇਆ ਹੈ, ਉਹਦਾ ਸਤਿਕਾਰ ਕਰੀਏ। ਘਰ ਦੇ ਵਿੱਚੋਂ ਕਹਿੰਦੇ ਜਿੰਨਾ ਹੀ ਆਪਾਂ ਅੰਨ ਪਾਣੀ ਦੇ ਨਾਲ ਸੇਵਾ ਕਰਦੇ ਹਾਂ ਨਾ, ਭਾਵੇਂ ਆਪਾਂ ਘਰ ਦਾ ਅੰਨ ਪਾਣੀ ਲੰਗਰਾਂ ਦੇ, ਗੁਰੂ ਕੇ ਲੰਗਰਾਂ ਵਿੱਚ ਪਾ ਕੇ ਆਉਂਦੇ ਹਾਂ, ਕਿਸੇ ਲੋੜਵੰਦ ਦੀ ਮਦਦ ਕਰਦੇ, ਉਨਾ ਹੀ ਸਾਡਾ ਭਲਾ ਹੁੰਦਾ ਹੈ। ਤਾਂ ਫਿਰ ਇਹ ਚੰਗੇ ਕੰਮ ਵੀ ਆਪਾਂ ਜ਼ਰੂਰ ਕਰਨੇ ਆ। ਉਸ ਤੋਂ ਬਾਅਦ ਆ ਤੀਸਰੀ ਗੱਲ, ਸਮਾਂ ਨਹੀਂ ਗਵਾਉਣਾ, ਸਮੇਂ ਦੀ ਕਦਰ ਕਰਨੀ ਆ। ਜਿਸ ਬੰਦੇ ਨੇ ਸਮੇਂ ਦੀ ਕਦਰ ਕਰ ਲਈ, ਸਮਝੋ ਉਹਨੇ ਸਭ ਕੁਝ ਪਾ ਲਿਆ, ਪਰ ਜਿੰਨੇ ਬੰਦੇ ਨੇ ਆਪਣਾ ਸਮਾਂ ਗਵਾ ਲਿਆ, ਉਹਨੇ ਸਭ ਕੁਝ ਗਵਾ ਲਿਆ। ਤਾਂ ਆਪਣੇ ਦਿਨ ਦੇ ਇੱਕ ਇੱਕ ਪਲ, ਇੱਕ ਇੱਕ ਛਿਣ ਦਾ ਹਿਸਾਬ ਕਿਤਾਬ ਰੱਖਣਾ ਹੈ ਕਿ ਮੈਂ ਇਹਨੂੰ ਕਿਸ ਤਰ੍ਹਾਂ ਵਰਤਣਾ ਹੈ। ਆਪਣਾ ਰਤਾ ਭਰ ਸਮਾਂ ਵੀ ਵਿਅਰਥ ਨਹੀਂ ਗਵਾਉਣਾ। ਜੇ ਕੰਮ ਕਰਦੇ ਆ ਨਾ, ਤਾਂ ਕੰਮ ਦੇ ਨਾਲ ਮਤਲਬ ਹੋਣਾ ਚਾਹੀਦਾ ਹੈ, ਇੱਧਰ ਉੱਧਰ ਦੀਆਂ ਗੱਲਾਂ ਦੇ ਵਿੱਚ ਧਿਆਨ ਨਹੀਂ ਦੇਣਾ ਚਾਹੀਦਾ। ਉਸ ਤੋਂ ਬਾਅਦ ਆ ਚੌਥਾ, ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਬੰਦਿਆ ਧੰਨਵਾਦ ਕਰਿਆ ਕਰ, ਸ਼ੁਕਰ ਕਰਿਆ ਕਰ। ਅਤੇ ਸ਼ੁਕਰ ਵਾਹਿਗੁਰੂ ਅਕਾਲ ਪੁਰਖ ਜੀ ਦਾ ਤਾਂ ਆਪਾਂ ਕਰਨਾ ਹੀ ਕਰਨਾ ਹੈ, ਕਿਉਂਕਿ ਵਾਹਿਗੁਰੂ ਜੀ ਨੇ ਤਾਂ ਸਾਨੂੰ ਬਹੁਤ ਕੁਝ ਦਿੱਤਾ ਹੈ। ਉਹਨਾਂ ਦਾ ਤਾਂ ਆਪਾਂ ਪੂਰੇ ਦਿਨ ਦੇ ਵਿੱਚ ਬੈਠ ਕੇ ਸ਼ੁਕਰ ਮਨਾਈਏ ਤਾਂ ਵੀ ਘੱਟ ਆ। ਤਾਂ ਸਤਿਗੁਰ ਸੱਚੇ ਪਾਤਸ਼ਾਹ ਦਾ ਸ਼ੁਕਰਾਨਾ ਤਾਂ ਆਪਾਂ ਸਵੇਰੇ ਸਵੇਰੇ ਉੱਠਦਿਆਂ ਸਾਰ ਕਰਨਾ ਹੈ। ਫਿਰ ਜਦੋਂ ਰੋਟੀ ਖਾਂਦੇ ਹਾਂ, ਪਾਣੀ ਪੀਂਦੇ ਹਾਂ, ਕੋਈ ਦਾਤ ਕੋਈ ਚੀਜ਼ ਸਾਡੇ ਘਰ ਵਿੱਚ ਆਉਂਦੀ ਆ, ਉਦੋਂ ਵੀ ਸ਼ੁਕਰਾਨਾ ਕਰਨਾ ਹੈ। ਪਰ ਜੇਕਰ ਦੁਨੀਆਂਦਾਰੀ ਦੇ ਵਿੱਚ ਵਿਚਰਦਿਆਂ ਹੋਇਆਂ ਸਾਡੇ ਲਈ ਕੋਈ ਚੰਗਾ ਕੰਮ ਕਰ ਰਿਹਾ ਹੈ ਨਾ, ਉਹਦਾ ਵੀ ਧੰਨਵਾਦ ਕਰਨਾ ਹੈ, ਕਿਉਂਕਿ ਜਦੋਂ ਆਪਾਂ ਕਿਸੇ ਦਾ ਧੰਨਵਾਦ ਕਰਦੇ ਹਾਂ, ਸ਼ੁਕਰ ਕਰਦੇ ਹਾਂ ਨਾ, ਤਾਂ ਉਹਨੂੰ ਬਹੁਤ ਵਧੀਆ ਲੱਗਦਾ ਏ, ਉਹਦਾ ਫਿਰ ਤੋਂ ਸਾਡੇ ਲਈ ਕੰਮ ਕਰਨ ਨੂੰ ਦਿਲ ਕਰਦਾ ਏ। ਪਰ ਜੇਕਰ ਆਪਾਂ ਕਿਸੇ ਦੇ ਕੀਤੇ ਦਾ ਗੁਣ ਹੀ ਨਾ ਕਰੀਏ, ਤਾਂ ਫਿਰ ਸਾਹਮਣੇ ਵਾਲਾ ਵੀ ਕਹਿੰਦਾ ਵੀ ਭਾਈ ਇਹਦਾ ਜਿੰਨਾ ਮਰਜ਼ੀ ਕਰ ਲਓ, ਇਹਨੇ ਇਹਨੂੰ ਕੋਈ ਫਰਕ ਨਹੀਂ ਪੈਂਦਾ, ਇਸ ਤੋਂ ਚੰਗਾ ਹੈ ਵੀ ਇਹਦੇ ਲਈ ਕੁਝ ਨਾ ਕਰੋ। ਪਰ ਜੇ ਆਪਾਂ ਧੰਨਵਾਦ ਕਰਾਂਗੇ ਤਾਂ ਉਹਨੂੰ ਵਧੀਆ ਲੱਗੇਗਾ, ਉਹ ਫਿਰ ਤੋਂ ਸਾਡੀ ਮਦਦ ਕਰੇਗਾ। ਤਾਂ ਧੰਨਵਾਦ ਕਰਨਾ ਜ਼ਰੂਰੀ ਆ। ਉਸ ਤੋਂ ਬਾਅਦ ਆ ਪੰਜਵੀਂ ਗੱਲ, ਆਪਣੇ ਘਰ ਦੇ ਬਜ਼ੁਰਗਾਂ ਦਾ ਸਤਿਕਾਰ ਕਰਨਾ। ਸਾਡੇ ਘਰ ਦੇ ਬਜ਼ੁਰਗ ਸਾਡੇ ਘਰ ਦੀਆਂ ਬਰਕਤਾਂ ਨੇ, ਇਹ ਗੱਲ ਭਾਵੇਂ ਲਿਖ ਕੇ ਰੱਖ ਲਓ। ਜਿਸ ਘਰ ਦੇ ਵਿੱਚ ਬਜ਼ੁਰਗਾਂ ਦਾ ਸਤਿਕਾਰ ਆ ਨਾ, ਉਸ ਘਰ ਦੇ ਵਿੱਚ ਚਾਰੇ ਪਾਸਿਆਂ ਤੋਂ ਰਿਜ਼ਕ ਆਉਂਦਾ ਹੈ, ਚਾਰੇ ਪਾਸਿਆਂ ਤੋਂ ਖੁਸ਼ੀਆਂ ਆਉਂਦੀਆਂ ਨੇ। ਪਰ ਜਿਸ ਘਰ ਦੇ ਵਿੱਚ ਬਜ਼ੁਰਗਾਂ ਦਾ ਸਤਿਕਾਰ ਨਹੀਂ, ਉਹਨਾਂ ਦਾ ਅਪਮਾਨ ਹੁੰਦਾ ਹੈ ਨਾ, ਉੱਥੇ ਭਾਵੇਂ ਸੋਨੇ ਦੇ ਪਹਾੜ ਵੀ ਖੜ੍ਹੇ ਹੋ ਜਾਣ ਤਾਂ ਵੀ ਘਰ ਦੇ ਵਿੱਚ ਕਲਾ ਕਲੇਸ਼ ਹੀ ਰਹੇਗੀ, ਘਰ ਵਿੱਚ ਸੁੱਖ ਨਹੀਂ ਹੁੰਦਾ। ਤਾਂ ਬਜ਼ੁਰਗਾਂ ਦਾ ਸਤਿਕਾਰ ਕਰਨਾ ਹੈ। ਕਈ ਵਾਰ ਬਜ਼ੁਰਗ ਕਾਹਲੇ ਪੈ ਜਾਂਦੇ ਨੇ, ਪਰ ਆਪਾਂ ਕਾਹਲੇ ਨਹੀਂ ਪੈਣਾ, ਕਿਉਂਕਿ ਉਹ ਸਾਡੇ ਵੱਡੇ ਵਡੇਰੇ ਆ, ਅਸੀਂ ਉਹਨਾਂ ਤੋਂ ਛੋਟੇ ਹੀ ਰਵਾਂਗੇ। ਤਾਂ ਵੱਡਿਆਂ ਦਾ ਸਤਿਕਾਰ ਕਰਨਾ ਹੈ, ਛੋਟਿਆਂ ਦੇ ਨਾਲ ਪਿਆਰ ਕਰਨਾ ਹੈ। ਜਦੋਂ ਵੀ ਕਿਸੇ ਕੰਮ 'ਤੇ ਜਾਣਾ, ਬਜ਼ੁਰਗਾਂ ਦਾ ਆਸ਼ੀਰਵਾਦ ਲੈ ਕੇ ਜਾਣਾ। ਹਰ ਰੋਜ਼ ਬਜ਼ੁਰਗਾਂ ਦੇ ਕੋਲ ਬੈਠ ਕੇ ਕੁਝ ਸਮਾਂ ਬਿਤਾਉਣਾ ਚਾਹੀਦਾ ਹੈ ਤਾਂ ਜੋ ਉਹਨਾਂ ਦੀਆਂ ਆਂਦਰਾਂ ਨੂੰ ਠੰਡ ਪੈ ਸਕੇ। ਕਈ ਵਾਰ ਬਜ਼ੁਰਗ ਸਾਡੇ ਨਾਲ ਗਰਮ ਹੀ ਤਾਂ ਰਹਿੰਦੇ ਆ ਕਿਉਂਕਿ ਅਸੀਂ ਉਹਨਾਂ ਦੇ ਕੋਲ ਜਾ ਕੇ ਬੈਠਦੇ ਹੀ ਨਹੀਂ ਅਤੇ ਉਹਨਾਂ ਨੂੰ ਲੱਗਦਾ ਵੀ ਅਸੀਂ ਘਰ ਦੀ ਇੱਕ ਵਾਧੂ ਚੀਜ਼ ਬਣ ਗਏ ਹਾਂ ਜਿਹੜੀ ਇਹਨਾਂ ਨੇ ਸਾਈਡ ਦੇ ਉੱਤੇ ਰੱਖ ਦਿੱਤੀ ਆ, ਹੁਣ ਇਹ ਸਾਡੀ ਪਰਵਾਹ ਨਹੀਂ ਕਰਦੇ। ਤਾਂ ਫਿਰ ਉਹ ਆਪਣੀ ਮੌਜੂਦਗੀ ਨੂੰ ਦਰਸਾਉਣ ਦੇ ਲਈ ਫਿਰ ਸਾਡੇ ਉੱਤੇ ਗਰਮ ਹੁੰਦੇ ਆ, ਕਈ ਵਾਰ ਸਾਨੂੰ ਲੜਦੇ ਆ, ਸਾਡੇ ਵਿੱਚ ਨੁਕਤਾਚੀਨੀ ਕਰਦੇ। ਪਰ ਜਦੋਂ ਆਪਾਂ ਉਹਨਾਂ ਦੇ ਕੋਲ ਬੈਠ ਕੇ ਹਰ ਕੰਮ ਸਲਾਹ ਦੇ ਨਾਲ ਕਰਾਂਗੇ, ਫਿਰ ਲੜਾਈ ਝਗੜਾ ਕਾਹਦਾ? ਤਾਂ ਬਜ਼ੁਰਗਾਂ ਦੀਆਂ ਆਂਦਰਾਂ ਨੂੰ ਹਮੇਸ਼ਾ ਠੰਡੇ ਰੱਖਣਾ ਹੈ, ਉਹਨਾਂ ਦੇ ਨਾਲ ਬੈਠਣਾ ਹੈ, ਗੱਲਾਂ ਬਾਤਾਂ ਕਰਨੀਆਂ ਹੈ। ਹਰ ਕੰਮ 'ਤੇ ਜਾਣ ਤੋਂ ਪਹਿਲਾਂ ਉਹਨਾਂ ਦਾ ਆਸ਼ੀਰਵਾਦ ਲੈਣਾ ਹੈ, ਆ ਕੇ ਫਿਰ ਦੱਸਣਾ ਚਾਹੀਦਾ ਹੈ ਵੀ ਅੱਜ ਆਪਾਂ ਬਾਹਰ ਆਹ ਆਹ ਕੰਮ ਕਰ ਰਹੇ ਹਾਂ। ਹਰ ਇੱਕ ਗੱਲ ਕਰਨੀ ਚਾਹੀਦੀ ਆ। ਉਸ ਤੋਂ ਬਾਅਦ ਆ ਛੇਵਾਂ ਕੰਮ ਵੀ ਆਪਣੇ ਕੰਮ ਸਾਨੂੰ ਆਪ ਕਰਨੇ ਚਾਹੀਦੇ ਆ। ਜਦੋਂ ਅਸੀਂ ਆਪਣੇ ਕੰਮਾਂ ਦੇ ਲਈ ਦੂਜਿਆਂ 'ਤੇ ਡਿਪੈਂਡ ਹੋ ਜਾਂਦੇ ਹਾਂ ਨਾ, ਤਾਂ ਫਿਰ ਕਿਤੇ ਨਾ ਕਿਤੇ ਅਸੀਂ ਪਿੱਛੇ ਰਹਿ ਜਾਂਦੇ ਹਾਂ, ਕਿਉਂਕਿ ਜਿਹੜਾ ਕੰਮ ਆਪਾਂ ਆਪ ਕਰਨਾ ਉਹ ਤਾਂ ਹੁਣੇ ਫੜ ਕੇ ਕਰ ਲਵਾਂਗੇ, ਪਰ ਜਿਹੜਾ ਕਿਸੇ ਤੋਂ ਕਰਾਉਣਾ ਉਹਦੀ ਉਡੀਕ ਕਰਨੀ ਪਵੇਗੀ ਵੀ ਕਦੋਂ ਉਹ ਆਵੇਗਾ, ਕਦੋਂ ਮੇਰਾ ਇਹ ਕੰਮ ਕਰੇਗਾ। ਤਾਂ ਆਪਾਂ ਆਪਣੇ ਕੰਮ ਆਪ ਕਰਨੇ ਆ, ਕਿਸੇ ਦੇ ਉੱਤੇ ਡਿਪੈਂਡ ਨਹੀਂ ਰਹਿਣਾ, ਨਾ ਕੰਮਾਂ 'ਚ ਅਤੇ ਨਾ ਹੋਰ ਕਿਸੇ ਚੀਜ਼ 'ਚ। ਉਸ ਤੋਂ ਬਾਅਦ ਕਿ ਕਦੇ ਵੀ ਕਿਸੇ ਦਾ ਦਿਲ ਨਹੀਂ ਦੁਖਾਉਣਾ, ਕਦੇ ਕਿਸੇ ਨੂੰ ਨੀਵਾਂ ਨਹੀਂ ਦਿਖਾਉਣਾ, ਬਲਕਿ ਨੀਵੇਂ ਡਿੱਗੇ ਨੂੰ ਉੱਚਾ ਚੁੱਕਣ ਦੀ ਕੋਸ਼ਿਸ਼ ਕਰਨੀ ਆ। ਜੇਕਰ ਭੈਣ ਭਰਾ ਸਾਡੇ ਨਾਲੋਂ ਪਿੱਛੇ ਰਹਿ ਗਿਆ ਏ, ਭਾਵੇਂ ਪੈਸੇ ਪੱਖੋਂ ਪਿੱਛੇ ਰਹਿ ਗਿਆ, ਭਾਵੇਂ ਜਿਵੇਂ ਮਰਜ਼ੀ, ਉਹਦੀ ਮਦਦ ਕਰਨ ਦੀ ਕੋਸ਼ਿਸ਼ ਕਰਨੀ ਆ। ਕਦੇ ਵੀ ਆਪਣੇ ਪੈਸੇ ਕਰਕੇ ਉਹਦਾ ਦਿਲ ਨਹੀਂ ਦੁਖਾਉਣਾ, ਉਹਨੂੰ ਨੀਵਾਂ ਨਹੀਂ ਦਿਖਾਉਣਾ। ਜਿੰਨਾ ਹੀ ਅਸੀਂ ਨੀਵਿਆਂ ਦਾ ਸਾਥ ਦੇਵਾਂਗੇ, ਉਨਾ ਹੀ ਸਤਿਗੁਰ ਸੱਚੇ ਪਾਤਸ਼ਾਹ ਉੱਚਾ ਚੁੱਕਦੇ ਨੇ। ਤਾਂ ਉਹ ਮਾਲਕ ਦੀਆਂ ਦਿੱਤੀਆਂ ਹੋਈਆਂ ਦਾਤਾਂ ਦੀ ਕਦਰ ਕਰਨੀ ਹੈ, ਸ਼ੁਕਰਾਨਾ ਕਰਨਾ ਹੈ ਅਤੇ ਮਾਲਕ ਦੀਆਂ ਦਿੱਤੀਆਂ ਦਾਤਾਂ ਨੂੰ ਸਰਬੱਤ ਦੇ ਭਲੇ ਦੇ ਵਿੱਚ ਲਾਉਣਾ ਚਾਹੀਦਾ ਹੈ। ਇਹ ਜਿਹੜੇ ਕੰਮ ਨੇ ਨਾ, ਇਹ ਆਪਾਂ ਜੇ ਕਰਨੇ ਸ਼ੁਰੂ ਕਰ ਲਈਏ ਨਾ, ਤਾਂ ਇਹ ਕੰਮ ਕਰਨ ਦੇ ਨਾਲ ਤਨ ਮਨ ਧਨ ਸਭ ਪੱਖੋਂ ਧਨਵਾਨ ਹੁੰਦੇ ਆ। ਇਹ ਨਹੀਂ ਵੀ ਸਿਰਫ ਧਨ ਪੱਖੋਂ, ਸਾਡੇ ਚੰਗੇ ਸੁਭਾਅ ਕਰਕੇ ਲੋਕ ਸਾਡੀ ਕਦਰ ਕਰਦੇ ਆ। ਅਤੇ ਉਸ ਤੋਂ ਬਾਅਦ ਜਿਹੜੀ ਮੇਨ ਗੱਲ ਆ, ਕਿ ਮਿਹਨਤ ਕਰਨੀ ਆ, ਕਿਸੇ ਦੇ ਉੱਤੇ ਆਸ ਨਹੀਂ ਰੱਖ ਕੇ ਬੈਠਣਾ, ਹੱਥੀਂ ਮਿਹਨਤ ਕਰਨੀ ਹੈ ਤੇ ਰੱਜ ਕੇ ਮਿਹਨਤ ਕਰਨੀ, ਇਮਾਨਦਾਰੀ ਦੀ ਮਿਹਨਤ ਕਰਨੀ ਆ। ਜਿੰਨੀ ਹੀ ਮਿਹਨਤ ਕਰਾਂਗੇ ਨਾ, ਓਨਾ ਹੀ ਸਾਡੇ ਘਰ ਵਿੱਚ ਪੈਸਾ ਆਵੇਗਾ। ਹੱਕ ਸੱਚ ਦੀ ਕਿਰਤ ਕਰਨੀ ਆ। ਇਹ ਪੈਸਾ, ਸੁੱਖ ਸਹੂਲਤਾਂ ਮਗਰ ਮਗਰ ਭੱਜੀਆਂ ਫਿਰਦੀਆਂ ਨੇ, ਕਿਉਂਕਿ ਮਿਹਨਤੀ ਬੰਦੇ ਦੀ ਬਾਂਹ ਹਮੇਸ਼ਾ ਸਤਿਗੁਰੂ ਸੱਚੇ ਪਾਤਸ਼ਾਹ ਦੇ ਹੱਥ ਵਿੱਚ ਹੁੰਦੀ ਆ। ਤਾਂ ਫਿਰ ਇਹਨਾਂ ਗੱਲਾਂ ਦਾ ਆਪਾਂ ਧਿਆਨ ਜ਼ਰੂਰ ਰੱਖਣਾ ਹੈ।